ਦੋਸਤੋ, ਭੱਜ ਦੌੜ ਦੇ ਦੌਰ ਵਿੱਚ ਇੰਨਾ ਟਾਈਮ ਕਿਸੇ ਕੋਲ ਵੀ ਨਹੀਂ ਕਿ ਬੱਚਿਆਂ ਨੂੰ ਖੁੱਲ੍ਹਾ ਟਾਈਮ ਦੇ ਪਾਉਣ, ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਕਿ ਬੱਚਿਆਂ ਨੂੰ ਟਾਈਮ ਵਿੱਚੋਂ ਟਾਈਮ ਕੱਢ ਕੇ ਬੱਚਿਆਂ ਨਾਲ ਟਾਈਮ ਜ਼ਰੂਰ ਸਪੈਂਡ ਕਰੋ। ਬੱਚਿਆਂ ਦਾ ਕੀ ਹੈ, ਬੱਚੇ ਤਾਂ ਤੁਹਾਡਾ ਟਾਈਮ, ਤੁਹਾਡਾ ਸਮਾਂ, ਤੁਹਾਡਾ ਸਾਥ ਭਾਲਦੇ ਆ। ਛੋਟੀਆਂ ਛੋਟੀਆਂ ਐਕਟੀਵਿਟੀਜ਼ ਦੇ ਵਿੱਚ ਤੁਸੀਂ ਬੱਚਿਆਂ ਦੇ ਨਾਲ ਰਹੋਗੇ ਤਾਂ ਬੱਚੇ ਐਨੇ ਦੇ ਵਿੱਚ ਹੀ ਖੁਸ਼ ਹੋ ਜਾਣਗੇ। ਬੱਚਾ ਕਹਿ ਰਿਹਾ ਸੀ, "ਪਾਪਾ, ਆਪਾਂ ਖੇਤ ਮੋਟਰ 'ਤੇ ਨਹਾਉਣ ਚੱਲੀਏ, ਖੇਤ ਮੋਟਰ 'ਤੇ ਨਹਾਉਣ ਚੱਲੀਏ।" ਚਲੋ, ਜ਼ਿਆਦਾ ਟਾਈਮ ਨਹੀਂ ਸੀ ਤਾਂ ਸੋਚਿਆ ਕਿਉਂ ਨਾ ਮੋਟਰ ਵਾਲਾ ਮਾਹੌਲ ਘਰ ਦੇ ਵਿੱਚ ਹੀ ਆਪਾਂ ਪੈਦਾ ਕਰਦੇ ਹਾਂ। ਇਹ ਡਰੰਮ ਕੁਦਰਤੀ ਅੱਧਾ ਪੌਣਾ ਸੀਗਾ, ਭਰਨ ਵਾਲਾ ਸੀਗਾ। ਬੱਚਾ ਕਹਿੰਦਾ ਡਰੰਮ ਦੇ ਵਿੱਚ ਵੜਨਾ। ਡਰੰਮ ਦੇ ਵਿੱਚ ਵੜ ਕੇ ਬੱਚਾ ਉੱਪਰੋਂ ਮੋਟਰ ਚਲਾਤੀ। ਜਦੋਂ ਡਰੰਮ ਭਰਿਆ ਤਾਂ ਮੋਟਰ ਬੰਦ ਕਰਤੀ, ਪਾਣੀ ਥੋੜ੍ਹਾ ਥੋੜ੍ਹਾ ਆਈ ਜਾਂਦਾ, ਤਾਂ ਬੱਚਾ ਪੂਰਾ ਆਨੰਦ ਲੈ ਰਿਹਾ। ਤਾਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਐਕਟੀਵਿਟੀਜ਼ ਦੇ ਨਾਲ ਵੀ ਆਪਾਂ ਬੱਚਿਆਂ ਨੂੰ ਖੁਸ਼ ਕਰ ਸਕਦੇ ਹਾਂ। ਬੱਚਿਆਂ ਦੇ ਨਾਲ ਆਪਾਂ ਘਰ ਦੇ ਵਿੱਚ ਰਹਿ ਕੇ ਟਾਈਮ ਸਪੈਂਡ ਕਰ ਸਕਦੇ ਹਾਂ। ਪਰ ਇਹ ਜਿਹੀ ਐਕਟੀਵਿਟੀ ਕੋਸ਼ਿਸ਼ ਕਰਨੀ ਹੈ ਕਿ ਬੱਚੇ ਦੇ ਨਾਲ ਹੀ ਰਹੀਏ। ਪਾਣੀ ਵਗੈਰਾ ਦੀ ਐਕਟੀਵਿਟੀ ਕਰਨੀ ਹੈ, ਬੱਚੇ ਦੇ ਨਾਲ ਰਹਿ ਕੇ ਕਰੀਏ। ਹੋਰ ਵੀ ਐਸੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਜਿਹੜੀਆਂ ਆਪਾਂ ਬੱਚਿਆਂ ਦੇ ਨਾਲ ਥੋੜ੍ਹੇ ਸਮੇਂ ਦੇ ਵਿੱਚ ਕਰ ਸਕਦੇ ਹਾਂ। ਆਪਣਾ ਵੀ ਟਾਈਮ ਬਚਿਆ, ਬੱਚੇ ਵੀ ਖੁਸ਼ ਹੋ ਗਏ।